ਹਾਂਜੀ ਸੁਖਚੈਨ ਜੀ, ਅੱਜ ਤੁਸੀਂ ਫਤਿਹਗੜ੍ਹ ਚੂੜੀਆਂ ਤਹਿਸੀਲ 'ਚ ਰੋਸ ਪ੍ਰਦਰਸ਼ਨ, ਰੋਸ ਧਰਨਾ ਦੇ ਰਹੇ ਹੋ, ਇਹ ਕੀ ਹੈ ਸਾਰਾ ਮਾਮਲਾ ਜੀ?
ਇੱਥੇ ਜਿਹੜੀਆਂ ਰਜਿਸਟਰੀਆਂ ਹੋ ਰਹੀਆਂ ਨਾ, ਪਿਛਲੇ 3 ਸਾਲਾਂ ਤੋਂ ਅਸੀਂ ਉਹਦਾ ਰਿਕਾਰਡ ਮੰਗ ਰਹੇ ਹਾਂ ਵੀ ਜਿਹੜੀਆਂ ਰਜਿਸਟਰੀਆਂ ਹੋਈਆਂ ਉਹਨਾਂ ਜਿਹੜੀਆਂ ਬੋਗਸ ਐਨਓਸੀਆਂ ਲੱਗੀਆਂ, ਨਜਾਇਜ਼ ਕਲੋਨੀਆਂ ਰਜਿਸਟਰੀਆਂ ਹੋਈਆਂ, ਉਹ 'ਚ ਕੋਈ ਐਨਓਸੀ ਕਿਸੇ ਵੱਲੋਂ ਜਾਰੀ ਨਹੀਂ ਹੋਈਆਂ, ਪਰ ਰਜਿਸਟਰੀਆਂ ਹੋ ਗਈਆਂ। ਉਹਦੀਆਂ 3 ਸਾਲਾਂ ਤੋਂ ਅਸੀਂ ਆਰਟੀ ਵੀ ਪਾ ਰਹੇ ਹਾਂ, ਸ਼ਿਕਾਇਤਾਂ ਵੀ ਆਈਆਂ, ਸ਼ਿਕਾਇਤਾਂ ਵੀ ਹੋਣ ਦੇ ਬਾਵਜੂਦ ਵੀ ਉਹਨਾਂ 'ਚ ਰਜਿਸਟਰੀਆਂ ਹੋ ਗਈਆਂ। ਉਹ ਹੋਣ ਤੋਂ ਬਾਅਦ ਫਿਰ ਅਸੀਂ ਸ਼ਿਕਾਇਤਾਂ ਕੀਤੀਆਂ। ਉਹ ਜਿਹੜੀਆਂ ਸ਼ਿਕਾਇਤਾਂ ਆਰਸੀ ਮੈਡਮ ਜਿਹੜੀ ਇੱਥੇ ਜਸਵਿੰਦਰ ਕੌਰ ਆ, ਉਹਦੇ ਕੋਲ ਪੈਂਡਿੰਗ ਪਈਆਂ, ਦੱਬ ਕੇ ਰੱਖੀਆਂ। ਉਹਦੇ ਸਬੰਧ 'ਚ ਚੀਫ ਸੈਕਟਰੀ ਨੇ ਵੀ ਸ਼ਿਕਾਇਤਾਂ ਸੁਣੀਆਂ ਸਾਡੀਆਂ, ਉਹਨਾਂ ਨੇ ਡੀਸੀ ਸਾਹਿਬ ਨੂੰ ਭੇਜੀਆਂ। ਡੀਸੀ ਸਾਹਿਬ ਨੇ ਉਹਦੇ ਸੰਬੰਧੀ 4 ਰਿਮਾਈਂਡਰ ਭੇਜੇ ਆ। ਉਹ ਇਹ ਆਰਸੀ ਮੈਡਮ ਆਪਣੇ ਕੋਲ ਦਬਾ ਕੇ ਬੈਠੀ ਆ, ਉਹ ਅੱਜ ਤੱਕ ਇਹਨੇ ਨਾਇਬ ਤਹਿਸੀਲਦਾਰ, ਤਹਿਸੀਲਦਾਰ ਅੱਗੇ ਪੇਸ਼ ਨਹੀਂ ਕੀਤੀਆਂ, ਜਿਹਦਾ ਕੋਈ ਰਿਜ਼ਲਟ ਨਹੀਂ ਆਇਆ। ਆਰਟੀਆਂ ਪੁੰਨੇ, ਆਰਟੀ ਦੇ ਜਵਾਬ ਕੋਈ ਨਹੀਂ। ਅੱਜ ਫੇਰ ਜਿਹੜੀ ਆ ਇੱਕ ਆਰਟੀ ਦੀ ਅਪੀਲ ਕੇਸ ਐਸਡੀਐਮ ਸਾਹਿਬ ਕੋਲ ਆ, ਉਹਦੀ ਸੁਣਵਾਈ 2:30 ਵਜੇ ਆ ਤੇ ਮੈਡਮ ਅੱਜ ਉਹਦੇ ਕਰਕੇ ਆਈ ਨਹੀਂ, ਗੈਰ ਐਬਸੈਂਟ ਲੱਗੀ ਆ। ਉਹ ਵੀ ਤਾਂ ਲੱਗੀ, ਨਹੀਂ ਤੇ ਲੱਗਣੀ ਨਹੀਂ ਸੀ। ਬਸ ਸਾਰਾ ਅੱਜ ਲੋਕ ਸ਼ਹਿਰ ਦੇ ਇਕੱਠੇ ਹੋਏ ਆ, ਧਰਨਾ ਲੱਗਾ ਤੇ ਉਹ ਮਜਬੂਰ ਇਹਨਾਂ ਨੂੰ ਉਹਦੀ ਐਬਸੈਂਟ ਲਾਉਣੀ ਪਈ ਆ।
ਇਹ ਇਕੱਲਾ ਐਨਓਸੀ ਦਾ ਕਿ ਹੋਰ ਵੀ ਕੋਈ ਮਾਮਲਾ?
ਨਹੀਂ, ਐਨਓਸੀ ਤੋਂ ਇਲਾਵਾ ਤੇ ਚਲੋ ਜਿਹਨੇ ਨਜਾਇਜ਼ ਕੰਮ ਕਰਾਉਣਾ ਧੱਕੇ ਨਾਲ ਪੈਸੇ ਦੇਣੇ ਆ। ਇੱਥੇ ਸ਼ਹਿਰ ਬਹੁਤ ਵੱਡਾ ਹੈ, ਹੁਣ ਕਾਫੀ ਫੈਲਿਆ। ਉਹ ਮਤਲਬ ਅੱਜ ਦਾ ਨਹੀਂ, 40-50 ਸਾਲਾਂ ਤੋਂ ਜਿਨ੍ਹਾਂ ਦੇ ਥਾਂ ਹੈਗੇ ਆ, ਉਹ ਕੋਈ ਉਹਨਾਂ ਦਾ ਰੌਲਾ ਨਹੀਂ ਰਜਿਸਟਰੀਆਂ ਦਾ, ਉਹਨੂੰ ਐਨਓਸੀ ਦੀ ਲੋੜ ਨਹੀਂ। ਉਹਨਾਂ ਕੋਲੋਂ ਵੀ 50-50 ਹਜ਼ਾਰ ਰੁਪਇਆ, ਲੱਖ ਲੱਖ ਰੁਪਇਆ ਲਿਆ ਜਾ ਰਿਹਾ ਭਾਵੇਂ ਰਜਿਸਟਰੀਆਂ ਦਾ।
ਇਹ ਐਨਓਸੀ ਦਾ ਕਿ ਰਜਿਸਟਰੀਆਂ ਦਾ?
ਐਨਓਸੀ ਉਹਨੂੰ ਲੋੜ ਹੀ ਨਹੀਂ ਐਨਓਸੀ ਦੀ। ਜਿਹੜੀ ਸ਼ਹਿਰ ਦੇ ਵਿੱਚ ਜਗ੍ਹਾ ਜਿਹੜੀ 2018 ਤੋਂ ਪਹਿਲਾਂ ਕੋਈ ਰਜਿਸਟਰੀ ਹੋਈ ਆ, ਉਹਨੂੰ ਐਨਓਸੀ ਦੀ ਲੋੜ ਨਹੀਂ। 2000 ਤੇ ਉਹਨੇ ਜਿਹਨੇ ਪਹਿਲਾਂ ਅੱਜ ਤੋਂ 20 ਸਾਲ ਖਰੀਦੀ ਜਗ੍ਹਾ, ਉਹਨੇ ਗਾਂਹ ਵੇਚਣੀ, ਉਹਨੂੰ ਐਨਓਸੀ ਦੀ ਕੀ ਲੋੜ ਆ? ਇਹ ਤੇ ਕਲੋਨੀਆਂ ਵਾਸਤੇ ਰਜਿਸਟਰੀ ਦੀ ਆ ਵੀ ਜਿਹੜੀ ਐਗਰੀਕਲਚਰ ਲੈਂਡ ਆ, ਉਹਨੂੰ ਆਪਾਂ ਕਿਸੇ ਵਰਤੋਂ 'ਚ ਆਪਾਂ ਕਮਰਸ਼ੀਅਲ ਲੈਣਾ ਜਾਂ ਰਿਹਾਇਸ਼ੀ ਲੈਣਾ, ਉਹਦੇ ਵਾਸਤੇ ਐਨਓਸੀ ਦੀ ਲੋੜ ਆ। ਨਾ ਕਿ ਜਿਹਨੇ ਬੜੇ ਚਿਰ ਦੀ ਜਗ੍ਹਾ ਲਈ ਆ, ਉਹ ਅੱਗੇ ਮਕਾਨ ਹੀ ਬਣਿਆ ਜਾਂ ਅੱਗੇ ਵੇਚਣਾ, ਉਹ ਤਾਂ ਮੋਟੀਆਂ ਪੈਸੇ ਲੈ ਰਹੇ ਆ, ਉਹਨਾਂ ਨੂੰ ਜਲੀਲ ਕਰਦੇ 20-20 ਦਿਨ, ਉਹ ਜੇ ਪੈਸੇ ਨਹੀਂ ਦਿੰਦੇ ਧੱਕੇ ਖਾਂਦੇ ਇੱਥੇ। ਫਿਰ ਜਿਹੜਾ ਸ਼ਿਕਾਇਤ ਕਰਦਾ ਉਹਨੂੰ ਥ੍ਰੈਟ ਕੀਤਾ ਜਾਂਦਾ।
ਇਹ ਪੈਸੇ ਆਰਸੀ ਤੱਕ ਜਾਣ ਡੇ ਕਿ ਉੱਪਰ ਤੱਕ ਸਾਰਾ ਸਿਸਟਮ ਹੈ ਖਰਾਬ ਹੈ?
ਹੈਲੋ,
ਦੇਖੋ, ਹਜੇ ਤੇ ਜੇ ਜਿੱਥੋਂ ਅਸੀਂ ਰਿਕਾਰਡ ਦੱਬਣ ਦੀ ਗੱਲ ਸਮਝਦੇ ਹਾਂ ਵੀ ਇਹਨੇ ਰੱਖਿਆ, ਤੇ ਫਿਰ ਪੈਸੇ ਵੀ ਉੱਥੋਂ ਤੱਕ ਹੀ ਸੀਮਿਤ ਆ।
ਮੈਂ ਅੱਜ ਰਜਿਸਟਰੀ ਫਤਿਹਗੜ੍ਹ ਚੂੜੀਆਂ 'ਚ ਕਰਾਉਣ ਵਾਸਤੇ, ਰਜਿਸਟਰੀ ਕਰਾਉਣ ਵਾਸਤੇ ਆਇਆ। ਮੈਨੂੰ ਸਵੇਰ ਦਾ ਤਾਂ ਮਤਲਬ ਮੈਡਮ ਨੇ ਤੰਗ ਕੀਤਾ ਵਾ। ਪਹਿਲਾਂ ਕਹਿੰਦੀ ਵੀ ਆਹ ਰਜਿਸਟਰੀ ਤੋਂ ਐਸੇ ਮੈਡਮ।
ਕਿਹੜੇ ਮੈਡਮ ਨੇ? ਅੱਛਾ।
ਪਹਿਲਾਂ ਤਾਂ ਕਿਹਾ ਵੀ ਇਹ ਰਜਿਸਟਰੀ ਨਹੀਂ ਹੋਣੀ। ਫਿਰ ਮੈਂ ਕਿਹਾ ਮੈਡਮ ਭਾਵੇਂ ਜਿਹੜੀ ਤਹਿਸੀਲ ਦੀ ਮੋਹਰ ਲੱਗੀ ਉਹ ਅਸਲ ਰਜਿਸਟਰੀ ਆ, ਕਿਉਂਕਿ ਉਹਦੇ ਪੈਸੇ 1500 ਰੁਪਈਆ ਫੀਸ ਤਾਰੀ ਹੋਈ ਆ, ਅਸਲ ਹੀ ਆ। ਨਹੀਂ ਤੁਸੀਂ ਅਸਲ ਲਿਆਓ, ਮੈਂ FI ਦੀ ਨਕਲ ਲਿਆਓ। ਮੈਂ ਕਿਹਾ FI ਦੀ ਨਕਲ ਕਾਹਦੀ ਹੋਣੀ ਆ ਜਦੋਂ ਰਜਿਸਟਰੀ ਦੀ ਨਕਲ ਹੋਈ ਹੋਈ ਤਾਂ। ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਮੈਡਮ ਹੁਣ ਕਹਿੰਦੀ ਆ ਜੀ ਕਮੇਟੀ ਦਾ ਰਿਕਾਰਡ ਲੈ ਕੇ ਆਓ, ਜਦੋਂ ਕਿ 95 ਤੋਂ ਪਹਿਲਾਂ ਨਾ ਤਾਂ ਰਜਿਸਟਰੀ ਦੀ ਕੋਈ ਐਨਓਸੀ ਲੱਗਦੀ ਹੈ, ਨਾ ਕੋਈ ਰਿਕਾਰਡ ਮੰਗਣ ਦੀ ਲੋੜ ਪੈਂਦੀ ਹੈ। ਮੈਂ ਅੱਗੇ ਵੀ ਰਜਿਸਟਰੀ ਕਰਾਈ ਹੈ, ਕੋਈ ਕਿਸੇ ਤਰ੍ਹਾਂ ਦਾ ਸਰਕਾਰੀ ਕਮੇਟੀ ਦਾ ਰਿਕਾਰਡ ਨਹੀਂ ਮੰਗਿਆ ਗਿਆ, ਸਿਰਫ ਰਜਿਸਟਰੀ ਦੀ ਨਕਲ ਮੰਗੀ। ਸਿਰਫ ਮੈਨੂੰ ਹਰਿਆਸਮੈਂਟ ਕੀਤਾ ਜਾ ਰਿਹਾ ਕਿ ਮੈਂ ਪੈਸੇ ਦੇਵਾਂ ਤੇ ਮੇਰੀ ਰਜਿਸਟਰੀ ਹੋ ਜਾਏ। ਮੈਂ ਪੈਸੇ ਦੇਣੇ ਨਹੀਂ, ਮੇਰੀ ਰਜਿਸਟਰੀ ਹੋਣੀ ਨਹੀਂ।
ਹਾਂਜੀ, ਅੱਜ ਇੱਥੇ ਬੈਠੇ ਸੀ ਤਹਿਸੀਲ ਦੇ ਫਤਿਹਗੜ੍ਹ ਚੂੜੀਆਂ 'ਚ ਆਪਣਾ ਮੰਗ ਪੱਤਰ ਲੈ, ਕੀ ਮੰਗ, ਮੇਨ ਮੁੱਖ ਮੰਗ ਕੀ ਹੈ ਜੀ?
ਅੱਜ ਅਸੀਂ ਤਹਿਸੀਲ ਦਫ਼ਤਰ ਫਤਿਹਗੜ੍ਹ ਚੂੜੀਆਂ ਵਿੱਚ ਆਪਣਾ ਰੋਸ ਧਰਨਾ ਦਿੱਤਾ ਵਾ, ਜਿਹਦੇ ਰਾਹੀਂ ਪ੍ਰਸ਼ਾਸਨ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਇਸ ਤਹਿਸੀਲ ਵਿੱਚ ਬੜੇ ਵੱਡੇ ਪੱਧਰ ਤੇ ਜਿਹੜੀ ਆ ਉਹ ਰਿਸ਼ਵਤਖੋਰੀ ਚੱਲ ਰਹੀ ਆ ਤੇ ਬਹੁਤ ਸਾਰੇ ਦਲਾਲ ਜਿਹੜੇ ਆ ਇੱਥੇ ਸਰਗਰਮ ਨੇ, ਜਿਨ੍ਹਾਂ ਰਾਹੀਂ ਹੀ ਕੰਮ ਹੁੰਦੇ ਆ। ਉਹਨਾਂ ਤੋਂ ਬਿਨਾਂ ਕੰਮ ਕਰਾਉਣਾ ਇੱਥੇ ਸੰਭਵ ਨਹੀਂ ਹੈਗਾ। ਜਿਹੜੀ ਕਲੋਨੀ ਤੋਂ ਬਾਹਰ ਵੀ ਜਗ੍ਹਾ ਨੇ ਤੇ 95 ਤੋਂ ਪਹਿਲਾਂ ਦੀਆਂ ਵਾ, ਜੇਕਰ ਉਹਨਾਂ ਦੀਆਂ ਰਜਿਸਟਰੀਆਂ ਕਰਾਉਣ ਵੀ ਆਈਦਾ ਤੇ ਉਹਦੇ ਲਈ ਵੀ ਜਿਹੜਾ ਵਾ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਜਿਹੜੇ ਆ ਹੱਥ ਕੰਡੇ ਜਿਹੜੇ ਆ ਉਹ ਵਰਤ ਕੇ ਤੇ ਰੋਕਿਆ ਜਾਂਦਾ ਵਾ ਤੇ ਸਾਨੂੰ ਮਜਬੂਰ ਕੀਤਾ ਜਾਂਦਾ ਵਾ ਕਿ ਇਹਦੇ ਲਈ ਰਿਸ਼ਵਤ ਦਿੱਤੀ ਜਾਵੇ। ਦੂਸਰਾ, ਬਹੁਤ ਸਾਰੀਆਂ RTI ਰਾਹੀਂ ਜਾਂ ਉਵੇਂ ਸ਼ਿਕਾਇਤਾਂ ਹੋਈਆਂ ਵਾ, ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਇੱਥੇ ਇੱਕ ਮੁਲਾਜ਼ਮ ਉਕਤ ਮੁਲਾਜ਼ਮ ਵੱਲੋਂ ਨੱਪ ਕੇ ਰੱਖਿਆ ਗਿਆ ਵਾ ਤੇ ਸਾਡੀ ਇਹ ਮੰਗ ਆ ਕਿ ਜਿਹੜੀਆਂ ਵੀ ਸ਼ਿਕਾਇਤਾਂ ਵਾ ਉਹਨਾਂ ਦਾ ਨਿਪਟਾਰਾ ਜਿਹੜਾ ਤੁਰੰਤ ਕੀਤਾ ਜਾਵੇ ਤੇ ਜਿਸ ਮੁਲਾਜ਼ਮ ਨੇ ਇਹ ਲੰਬੇ ਸਮੇਂ ਤੋਂ ਇਹ ਨੱਪ ਕੇ ਰੱਖੀਆਂ ਵਾ ਉਹਦਾ ਤਬਾਦਲਾ ਕਰਕੇ ਤੇ ਨਿਰਪੱਖ ਜਾਂਚ ਕਰਾਈ ਜਾਵੇ।
ਮੈਡਮ, ਅੱਜ ਸ਼ਹਿਰ ਫਤਿਹਗੜ੍ਹ ਚੂੜੀਆਂ ਦੇ ਆਰਟੀਆਈ ਮਾਹਰ ਨੇ ਸੁਖਚੈਨ ਸਿੰਘ ਦੇ ਪਾਲੀ ਜੀ, ਹੋਰ ਵੀ ਇੱਥੇ ਜਿਹੜੇ ਉਹਨਾਂ ਦੇ ਸਹਿਯੋਗੀ ਸੱਜਣ ਬੈਠੇ ਸੀ, ਉਹਨਾਂ ਵੱਲੋਂ ਅੱਜ ਤਹਿਸੀਲ 'ਚ ਹੋ ਰਹੀ ਕੁਝ ਧਾਂਦਲੀਆਂ ਨੂੰ ਲੈ ਕੇ ਧਰਨਾ ਦਿੱਤਾ ਗਿਆ, ਮੰਗ ਪੱਤਰ ਵੀ ਦਿੱਤਾ ਗਿਆ, ਕੀ ਕਹਿੰਦੇ?
ਜਿਹੜਾ ਉਹਨਾਂ ਨੇ ਮੰਗ ਪੱਤਰ ਦਿੱਤਾ ਹੈ, ਓਕੇ, ਮੰਗ ਪੱਤਰ ਜਿਹੜਾ ਮੈਨੂੰ ਦਿੱਤਾ ਹੈਗਾ, ਮੈਂ ਉੱਚ ਅਧਿਕਾਰੀਆਂ ਨੂੰ ਭੇਜ ਦੇਵਾਂਗੀ। ਉਹਨਾਂ ਦੀ ਜਿਹੜੀ ਮੰਗਾਂ ਹੈ ਅਤੇ ਪੂਰੇ ਉਹਦੇ ਨਾਲ ਆਪਾਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਜਿਹੜੀ ਉਹਨੇ ਮੰਗ ਕੀਤੀ, ਮੇਰੀ ਐਕਚੁਅਲ ਬਦਲੀ ਥੋੜ੍ਹੇ ਦਿਨ ਪਹਿਲਾਂ ਹੀ ਹੋਈ ਹੈ ਇੱਥੇ ਪੋਸਟਿੰਗ 'ਤੇ, ਇਸ ਕਰਕੇ ਮੇਰੇ ਜਿਹੜਾ ਇਹ ਮਸਲਾ ਜਿਹੜਾ ਵੀ ਇਹਨਾਂ ਦੇ ਮਸਲੇ ਨੇ ਉਹ ਮੇਰੇ ਧਿਆਨ ਵਿੱਚ ਨਹੀਂ ਸੀਗੇ।
ਮਾਮਲਾ
ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦੇ ਨੇ, ਉਹ ਆਪਾਂ ਸਾਰੇ ਇਹਨਾਂ ਦੇ ਹੱਲ ਕਰਾਂਗੇ।
ਤੁਸੀਂ ਰਿਸਪੌਂਸਿਬਿਲਟੀ ਚੇਅਰ ਤੇ ਚੇਅਰਪਰਸਨ ਹੋ, ਉਹਨਾਂ ਦਾ ਮੰਗ ਸੀ ਵੀ ਇੱਥੇ ਆਮ ਹੀ ਰਜਿਸਟਰੀਆਂ ਲਈ ਜਿਹੜੀ ਰਿਸ਼ਵਤ ਦੇ ਜਿਹੜੀ ਆ ਦਿੱਤੀ ਜਾਂਦੀ ਹੈ, ਲਿੱਤੀ ਜਾਂਦੀ।
ਨਹੀਂ ਨਹੀਂ, ਇਹ ਗੱਲ ਮੇਰੇ ਧਿਆਨ ਵਿੱਚ ਨਹੀਂ ਹੈਗੀ, ਮੇਰੇ ਤੋਂ ਬਾਹਰ ਕੁਛ ਹੁੰਦਾ ਤੇ ਹੈ ਨਾ। ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦੀ ਹੈ। ਅੱਗੇ ਤੋਂ ਆਪਾਂ ਇੱਦਾਂ ਦਾ ਕੁਛ ਨਾ ਤਹਿਸੀਲ ਵਿੱਚ ਮੇਰੇ ਧਿਆਨ ਵਿੱਚ ਤਾਂ ਨਹੀਂ ਸੀਗਾ।
ਤੁਹਾਡੇ ਵੱਲੋਂ ਵੀ ਕੋਈ ਐਕਸ਼ਨ ਲਿਆ ਜਾਊਗਾ?
ਹਾਂਜੀ, ਮੇਰੇ ਵੱਲੋਂ ਜਿਹੜਾ ਹੈਗਾ ਮੈਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਜਾਏਗਾ ਅਤੇ ਇਹਦੀ ਬਦਲੀ ਕਰਨ ਦੀ ਸਿਫਾਰਸ਼ ਕੀਤੀ ਜਾਊਗੀ।
ਹਾਂਜੀ ਮੈਡਮ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵਿੰਦਰ ਕੌਰ ਆ। ਮੈਂ ਤਹਿਸੀਲ ਆਫਿਸ ਫਤਿਹਗੜ੍ਹ ਚੂੜੀਆਂ ਵਿਖੇ ਆਰਸੀ ਦੀ ਪੋਸਟ 'ਤੇ ਕੰਮ ਕਰ ਰਹੀ ਹਾਂ।
ਅੱਜ ਕੁਝ ਲੋਕਾਂ ਨੇ ਧਰਨਾ ਦਿੱਤਾ ਹੈ।
ਹਾਂਜੀ, ਮੈਨੂੰ ਪਤਾ ਲੱਗਾ ਹੈ, ਮੈਂ ਅੱਜ ਛੁੱਟੀ ਤੇ ਸੀ ਤੇ ਮੈਨੂੰ ਪਤਾ ਲੱਗਾ ਮੇਰੇ ਖਿਲਾਫ ਜਿਹੜਾ ਧਰਨਾ ਜਿਹੜਾ ਦਿੱਤਾ ਗਿਆ ਵਾ।
ਜੀ ਜੀ।
ਜਿਹੜਾ ਵੀ ਕੰਮ ਹੈਗਾ ਵਾ, ਜਿਹੜੇ ਮੇਰੇ ਅਧਿਕਾਰ ਖੇਤਰ ਦੇ ਵਿੱਚ ਹੈਗਾ ਹੈ, ਮੈਂ ਸਿਰਫ ਉਹੀ ਕੰਮ ਕਰਦੀ ਹਾਂ। ਜਿਹੜਾ ਮੇਰੇ ਅਧਿਕਾਰ ਖੇਤਰ ਦੇ ਵਿੱਚ ਕੰਮ ਨਹੀਂ ਹੈਗਾ, ਮੈਂ ਉਹ ਕੰਮ ਕਿਵੇਂ ਕਰ ਸਕਦੀ ਹਾਂ?
ਜੀ ਜੀ।
ਠੀਕ ਹੈ, ਜਿਹੜੇ ਇਹ ਲੋਕ ਇਕੱਠੇ ਹੋਏ ਨੇ, ਇਹ ਜਾਣ ਬੁੱਝ ਕੇ ਮੈਨੂੰ ਹਰਾਸਮੈਂਟ ਕਰ ਰਹੇ ਨੇ ਇੱਕ ਲੇਡੀਜ਼ ਦੇ ਨਾਤੇ ਹੋਣ ਤੇ।
ਜਿਸ ਤਰ੍ਹਾਂ ਕੋਈ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਕਰਦੇ ਨੇ ਕਿ ਕੰਮ ਕਾਜਾਂ ਦੇ ਬਦਲੇ ਪੈਸੇ ਲਏ ਜਾਂਦੇ ਨੇ।
ਐਵੇਂ ਦੀ ਕੋਈ ਵੀ ਗੱਲ ਨਹੀਂ ਹੈਗੀ, ਨਾ ਤਾਂ ਮੈਂ ਕਿਸੇ ਕੋਲ ਮੰਗ ਕਰਦੀ ਹਾਂ ਤੇ ਨਾ ਹੀ ਮੈਨੂੰ ਲੋੜ ਹੈ ਕਿਸੇ ਕੋਲ ਮੰਗ ਕਰਨ ਦੀ ਪੈਸਿਆਂ ਦੇ ਸੰਬੰਧ 'ਚ।
ਜੀ ਜੀ।